ਵਾਹਿਗੁਰੂ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸੁ ਡਿੱਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ। ਸੂਰਬੀਰ ਬਚਨ ਕੇ ਬਲੀ। ਧੰਨ ਸੱਚੇ ਵਾਹਿਗੁਰੂ ਜੀ ਸੱਚੇ, ਧੰਨ ਸੱਚੇ ਵਾਹਿਗੁਰੂ ਜੀ ਸੱਚੇ, ਧੰਨ ਸੱਚੇ ਵਾਹਿਗੁਰੂ ਜੀ ਸੱਚੇ, ਪਰਮ ਪੂਜਨੀਕ ਸੱਚੇ ਸਤਿਗੁਰੂ ਵਾਹਿਗੁਰੂ ਸ੍ਰੀ ਗੁਰੂ ਹਰਿਕ੍ਰਿਸਨ ਸਾਹਿਬ ਜੀ। ਧੰਨ ਪਿਆਰੇ ਸੱਚੇ ਵਾਹਿਗੁਰੂ, ਸੱਚੇ ਅਬਿਨਾਸੀ, ਸੱਚੇ ਦਿਆਲ, ਸੱਚੇ ਕਿਰਪਾਲ, ਸੱਚੇ ਮਿਹਰਬਾਨ, ਸੱਚੇ ਭਗਵਾਨ ਜੀ ਹਨ। ਦਿੱਲੀ ਵਿਖੇ ਮਿੱਠਾ ਅੰਮ੍ਰਿਤ ਸੀਤਲ ਚਰਨਾਮ੍ਰਿਤ ਬਖਸ਼ ਕੇ ਬੇਅੰਤ ਰੋਗੀਆਂ ਨੂੰ ਅਰੋਗ ਕਰ ਰਹੇ ਹਨ ਜੀ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੈ ਲੇ ਮਾਨਿਓ। ਅਨੁਸਾਰ ਆਗਿਆ ਮੰਨਣ ਦੀ ਜਾਚ ਸਿਖਾਉਂਦਿਆਂ, ਆਪਣੇ ਪਰਮ ਪੂਜਨੀਕ ਧੰਨ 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 ਸੱਚੇ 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 ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ ਵਾਹਿਗੁਰੂ ਸਤਿਗੁਰੂ ਹਰਿ ਰਾਏ ਸਾਹਿਬ ਜੀ ਦੇ ਅਮੋਲਕ ਅੰਮ੍ਰਿਤ ਬਚਨ “ਨਹਿ ਮਲੇਛ ਕੋ ਦਰਸ਼ਨ ਦੈਹੈ” ਕਮਾਉਂਦਿਆਂ, ਦਿੱਲੀ ਗੁਰਦੁਆਰਾ ਸ੍ਰੀ ਬਾਲਾ ਸਾਹਿਬ ਜੀ ਵਿਖੇ ਪਤੰਗੇ ਦੇ ਲਾਈਟ ਤੇ ਸੜਨ ਵਾਂਗ ਸੱਚੇ ਅਬਿਨਾਸੀ ਸਤਿਗੁਰੂ ਸਾਹਿਬ ਜੀ ਦੇ ਸੱਚੇ ਅਬਿਨਾਸੀ ਬਚਨਾਂ ਤੋਂ ਅਦੁੱਤੀ ਸ਼ਹੀਦੀ ਦੇ ਰਹੇ ਹਨ ਜੀ। ਰਾਮ ਜੀ। ਧਰਮ ਹੇਤ ਨਿਜ ਪ੍ਰਾਨ ਤਜਾਵਹਿ, ਹਰੀ ਕ੍ਰਿਸ਼ਨ ਨਿਜ ਰੂਪ ਸਮਾਵਹਿ।